ਲੋਕਸਭਾ ਚੋਣਾਂ ਦੀਆਂ ਤਰੀਕਾਂ ਦਾ ਹਾਲੇ ਐਲਾਨ ਨਹੀਂ ਹੋਇਆ, ਪਰ ਸਾਰੀਆਂ ਦੀਆਂ ਸਾਰੀਆਂ ਸਿਆਸੀ ਪਾਰਟੀਆਂ ਵੱਲੋਂ ਚੋਣਾਂ ਲਈ ਕੰਮ ਜ਼ਰੂਰ ਸ਼ੁਰੂ ਕਰ ਦਿੱਤਾ ਗਿਆ। ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ ਤਾਂ ਅਕਾਲੀ ਦਲ ਦਾ ਸਟੂਡੈਂਟ ਵਿੰਗ SOI ਵੀ ਪੂਰੀ ਤਰ੍ਹਾਂ ਤਿਆਰ ਵਿਖਾਈ ਦੇ ਰਿਹਾ ਹੈ। SOI Doaba zone ਦੇ ਪ੍ਰਧਾਨ ਮੁਤਾਬਕ ਜਲਦ ਹੀ ਇੱਕ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਸੂਬੇ ਦੇ ਨੌਜਵਾਨਾਂ ਨੂੰ ਪੰਜਾਬ ਸਰਕਾਰ ਵੱਲੋਂ ਕੀਤੀ ਗਈ ਵਾਅਦਾ ਖਿਲਾਫੀ ਯਾਦ ਕਰਵਾ ਕੇ ਲੋਕਸਭਾ ਚੋਣਾਂ ਅਕਾਲੀ ਦਲ ਦੇ ਹੱਕ 'ਚ ਭੁਗਤਣ ਦੇ ਲਈ ਲਾਮਬੰਦ ਕੀਤਾ ਜਾਵੇਗਾ।
ਨੌਜਵਾਨ ਕਿਸੇ ਵੀ ਸਿਆਸੀ ਪਾਰਟੀ ਦੀ ਰੀੜ੍ਹ ਦੀ ਹੱਡੀ ਹੁੰਦੇ ਨੇ, ਕਿਉਂਕਿ ਨੌਜਵਾਨਾਂ ਦੇ ਵਿੱਚ ਉਹ ਐਨਰਜੀ ਹੁੰਦੀ ਆ, ਉਹ ਤਾਕਤ ਹੁੰਦੀ ਹੈ ਜਿਹੜੀ ਬਦਲਾਅ ਲਿਆਉਣ ਦੀ ਸਮਰੱਥਾ ਰੱਖਦੇ ਹੈਗੇ ਨੇ। ਔਰ ਜੇਕਰ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਯੂਥ ਵਿੰਗ ਹੈਗਾ ਜਾਂ ਸਟੂਡੈਂਟਸ ਵਿੰਗ ਹੈਗਾ, ਹਮੇਸ਼ਾ ਤੋਂ ਹੀ ਮਜ਼ਬੂਤ ਰਿਹਾ ਹੈਗਾ। ਵੱਖ-ਵੱਖ ਤਰ੍ਹਾਂ ਦੇ ਜਿਹੜੇ ਜ਼ਿੰਮੇਵਾਰੀਆਂ, ਵੱਖ-ਵੱਖ ਤਰ੍ਹਾਂ ਦੇ ਅਹੁਦੇ ਦੇ ਕੇ ਵੀ ਨਿਵਾਜਿਆ ਜਾਂਦਾ ਹੈ ਪਾਰਟੀ ਦੇ ਵੱਲੋਂ, ਜਿਹੜੇ ਵੱਖ-ਵੱਖ ਵਧੀਆ ਕੰਮ ਕਰਦੇ ਹੈਗੇ ਨੇ, ਸ਼ਲਾਘਾਯੋਗ ਕੰਮ ਕਰਦੇ ਨੇ ਆਪੋ ਆਪਣੇ ਇਲਾਕਿਆਂ ਦੇ ਵਿੱਚ। ਔਰ ਇਸੇ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸਟੂਡੈਂਟ ਆਰਗੇਨਾਈਜੇਸ਼ਨ ਆਫ ਇੰਡੀਆ, ਯਾਨੀ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਯੂਥ ਵਿੰਗ ਇਕਾਈ ਹੈਗੀ ਹੈ SOI, ਉਹਦੀਆਂ ਅਹੁਦੇਦਾਰੀਆਂ ਵੰਡੀਆਂ ਗਈਆਂ। ਦੁਆਬਾ ਜ਼ੋਨ ਦੇ ਪ੍ਰਧਾਨ ਲਗਾਇਆ ਗਿਆ ਅੰਮ੍ਰਿਤਪਾਲ ਸਿੰਘ ਡੱਲੀ ਹੋਰਾਂ ਨੂੰ। ਆਉਣ ਵਾਲੇ ਦਿਨਾਂ ਦੇ ਵਿੱਚ ਦੁਆਬੇ ਖੇਤਰ ਦੇ ਵਿੱਚ ਜਿਹੜੇ ਨੌਜਵਾਨ ਹੈਗੇ ਆ ਜਾਂ ਸਟੂਡੈਂਟਸ ਹੈਗੇ ਆ, ਉਹਨਾਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੀਆਂ ਕੀ ਗਤੀਆਂ ਵਿਧੀਆਂ ਰਹਿਣ ਵਾਲੀਆਂ ਹੈਗੀਆਂ ਨੇ, ਇਸ ਵਕਤ ਸਾਡੇ ਨਾਲ ਅੰਮ੍ਰਿਤਪਾਲ ਸਿੰਘ ਡੱਲੀ ਹੈਗੇ ਨੇ। ਡੱਲੀ ਜੀ, ਜਿਸ ਤਰੀਕੇ ਨਾਲ ਪਾਰਟੀ ਨੇ ਜ਼ਿੰਮੇਵਾਰੀ ਸੌਂਪੀ ਹੈ, ਦੁਆਬਾ ਜ਼ੋਨ ਦੇ ਤੁਹਾਨੂੰ ਪ੍ਰਧਾਨ ਥਾਪਿਆ ਹੈਗਾ, ਇਸ ਵਕਤ ਜਿਸ ਤਰੀਕੇ ਦਾ ਮਾਹੌਲ ਚੱਲ ਰਿਹਾ ਪੰਜਾਬ ਦੇ ਵਿੱਚ, ਵਿਰੋਧੀ ਧਿਰ ਦੀ ਸਰਕਾਰ ਹੈਗੀ ਹੈ, ਨੌਜਵਾਨਾਂ ਨੂੰ ਲੈ ਕੇ ਕੀ ਜਿਹੜਾ ਪ੍ਰੋਗਰਾਮ ਰਹਿਣ ਵਾਲਾ, ਕਿਵੇਂ ਤੁਸੀਂ ਅਗਲੀ ਰਣਨੀਤੀ ਉਲੀਕੀ ਹੈ?
ਅਸੀਂ ਸਭ ਤੋਂ ਪਹਿਲਾਂ ਤਾਂ ਕਾਲਜ ਪੱਧਰ ਦੇ ਉੱਤੇ ਨੌਜਵਾਨਾਂ ਨੂੰ ਮਿਲਾਂਗੇ, ਉਹਨਾਂ ਦੀਆਂ ਮੁਸ਼ਕਲਾਂ ਸੁਣਾਂਗੇ, ਉਹਨਾਂ ਦਾ ਪਹਿਲ ਦੇ ਆਧਾਰ ਤੇ ਕੰਮ ਕਰਾਂਗੇ। ਜਿਸ ਜਿਸ ਫਰੰਟ ਦੇ ਉੱਤੇ ਕਾਂਗਰਸ ਸਰਕਾਰ ਨੌਜਵਾਨਾਂ ਨੂੰ ਖੁਸ਼ ਕਰਨ ਦੇ ਵਿੱਚ ਫੇਲ ਹੋਈ ਆ, ਉਹ ਸਾਰੇ ਮੁੱਦਿਆਂ ਨੂੰ ਚੱਕਾਂਗੇ। ਉਹਨਾਂ ਮੁੱਦਿਆਂ ਨੂੰ ਉਹਨਾਂ ਨੂੰ ਕਾਂਗਰਸ ਸਰਕਾਰ ਨੂੰ ਸਮੇਂ-ਸਮੇਂ ਸਿਰ ਹਲੂਣੇ ਦੇਵਾਂਗੇ ਵੀ ਤੁਸੀਂ ਆਹ ਗਲਤੀਆਂ ਕੀਤੀਆਂ, ਤੁਸੀਂ ਆਹ ਵਾਅਦੇ ਝੂਠੇ ਕੀਤੇ ਆ, ਇਹਨਾਂ ਨੂੰ ਪੂਰਾ ਕਰੋ। ਅਗਰ ਉਹ ਨਹੀਂ ਪੂਰਾ ਕਰਦੇ ਤਾਂ SOI ਜਿਹੜੀ ਆ ਸੜਕਾਂ ਤੇ ਉਤਰਨ ਲੱਗੇ ਟਾਈਮ ਨਹੀਂ ਲਏਗੀ। ਚਾਹੇ ਉਹ ਨੌਜਵਾਨਾਂ ਨੂੰ ਸਮਾਰਟਫੋਨ ਦੇਣ ਦਾ ਮੁੱਦਾ ਹੋਵੇ, ਚਾਹੇ ਤੁਸੀਂ ਇੰਪਲੋਇਮੈਂਟ ਕੈਂਪ ਦੇਖੇ ਹੋਣੇ, ਇਹਨਾਂ ਦੇ ਬੜੀ ਬੁਰੀ ਤਰ੍ਹਾਂ ਦੇ ਨਾਲ ਫੇਲ ਹੋਏ ਆ, ਬਹੁਤ ਬੁਰੀ ਤਰ੍ਹਾਂ ਦੇ ਨਾਲ ਇਹਦਾ ਨੌਜਵਾਨ ਕੈਂਪ ਜਿਹੜੇ ਫੇਲ ਹੋਏ, ਇੰਪਲੋਇਮੈਂਟ ਕੈਂਪ। ਇਹਨਾਂ ਨੇ ਬੱਚਿਆਂ ਨੂੰ ਕੈਂਪ ਲਗਾ ਕੇ ਸ਼੍ਰੀਨਗਰ ਦਾ, ਕੇਰਲਾ ਦਾ, ਤਮਿਲਨਾਡੂ ਦੇ ਕੈਂਪ ਦੇ ਦਿੱਤੇ, ਜਿਹਦੇ ਵਿੱਚ 7-7 ਹਜ਼ਾਰ ਰੁਪਏ ਦੀ ਉਹਨਾਂ ਨੂੰ ਸੈਲਰੀ ਦਿੱਤੀ ਆ ਬੜੇ ਬਹੁਤ ਐਜੂਕੇਟਡ ਨੌਜਵਾਨਾਂ ਨੂੰ, ਵੀ ਜਿਸ ਚੀਜ਼ ਦਾ ਇੱਥੇ ਜੇ 7000 ਦੀ ਸੈਲਰੀ ਤਾਂ ਲੈ ਕੇ ਇੱਥੇ ਵੀ ਕੰਮ ਕਰ ਸਕਦੇ ਆ। ਸਿਰਫ ਇੱਕ ਪੋਲੀਟੀਕਲ ਸਟੰਟ ਕਰਦੇ ਪਏ ਜੀ, ਅਸੀਂ ਨੌਜਵਾਨਾਂ ਲਈ ਬਹੁਤ ਕੁਝ ਕਰਦੇ ਪਏ ਆ, ਪਰ ਜਿਹੜਾ ਬਿਲਕੁਲ ਇਹਨਾਂ ਦਾ ਸੱਚ ਹੈ, ਪੋਲ ਜਿਹੜੀ ਖੁੱਲ ਚੁੱਕੀ ਆ। ਪਹਿਲਾਂ ਸਾਡੀ ਸਰਕਾਰ ਆਈ ਹੈ 10 ਸਾਲ, ਅਗਰ ਤੁਸੀਂ ਉਹਦਾ ਕੰਪੈਰੀਜ਼ਨ ਕਰਕੇ ਦੇਖੋਗੇ ਤੇ ਤੁਸੀਂ ਆਪ ਇਹ ਚੀਜ਼ ਨੂੰ ਸੱਚ ਮੰਨੋਗੇ ਕਿ ਕਿੰਨੀਆਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀਆਂ ਵਿੱਚ ਜਿੰਮ ਵੰਡੇ ਗਏ, ਹਜ਼ਾਰਾਂ ਦੀ ਗਿਣਤੀਆਂ ਵਿੱਚ ਸਪੋਰਟਸ ਕਿੱਟਾਂ ਵੰਡੀਆਂ ਗਈਆਂ। ਇਹ ਕਿਉਂ ਵੰਡੀਆਂ ਗਈਆਂ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਉਸ ਬੂਟੇ ਨੂੰ ਪਾਣੀ ਦਿੰਦਾ ਹੈ ਜਿਨ੍ਹਾਂ ਨੇ ਅੱਗੇ ਆ ਕੇ ਦੇਸ਼ ਦਾ ਭਵਿੱਖ ਬਣਨਾ।